ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਚੰਡੀਗੜ੍ਹ ਤੋਂ ਖਬਰ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਸਵਾਲ ਉੱਭਰ ਰਿਹਾ ਕਿ ਬਸਪਾ ਦੀ ਕੌਮੀ ਪ੍ਰਧਾਨ ਤੇ ਉੱਤਰ ਪ੍ਰਦੇਸ਼ ਦੀ ਸਾਬਕਾ ਮੁੱਖ ਮੰਤਰੀ ਮਾਇਆਵਤੀ ਨੂੰ ਪ੍ਰਧਾਨ ਮੰਤਰੀ ਦਾ ਉਮੀਦਵਾਰ ਮੰਨ ਕੇ ਸੂਬੇ 'ਚ ਤੀਜੀ ਧਿਰ ਉਸਾਰੇਗੀ। ਜੇ ਅਜਿਹਾ ਹੋਇਆ ਤਾਂ ਉਹ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਵੇਗਾ। ਬਸਪਾ ਦੇ ਪੰਜਾਬ ਪ੍ਰਧਾਨ ਰਿਸ਼ਪਾਲ ਸਿੰਘ ਰਾਜੂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸੂਬੇ ਦੇ ਵਿੱਚ ਤੀਜਾ ਫਰੰਟ ਬਣਾਉਣ ਦੀਆਂ ਹਾਮੀ ਪਾਰਟੀਆਂ ਅੱਗੇ ਸ਼ਰਤ ਰੱਖੀ ਹੈ, ਜਿਹੜੀਆਂ ਧਿਰਾਂ ਬਸਪਾ ਦੀ ਸੁਪਰੀਮੋ ਮਾਇਆਵਤੀ ਨੂੰ ਪ੍ਰਧਾਨ ਮੰਤਰੀ ਦਾ ਉਮੀਦਵਾਰ ਮੰਨਣਗੀਆਂ, ਪਾਰਟੀ ਸਿਰਫ ਉਸੇ ਧਿਰ ਨਾਲ ਗੱਲਬਾਤ ਕਰੇਗੀ। ਉਹਨਾਂ ਦਾਅਵਾ ਕੀਤਾ ਕਿ ਬੈਂਸ ਭਰਾਵਾਂ ਦੀ ਲੋਕ ਇਨਸਾਫ ਪਾਰਟੀ, Shromni Akali dal ਟਕਸਾਲੀ ਤੇ ਡਾਕਟਰ ਧਰਮਵੀਰ ਗਾਂਧੀ ਪੰਜਾਬ ਦੇ ਸੱਚੇ ਸਪੂਤ ਹਨ। ਪੰਜਾਬ ਏਕਤਾ ਪਾਰਟੀ ਵੱਲੋਂ ਮਾਇਆਵਤੀ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਦਾ ਉਮੀਦਵਾਰ ਮੰਨਣ ਤੋਂ ਬਾਅਦ ਹੀ ਬਸਪਾ ਵੱਲੋਂ ਇਹਨਾਂ ਧਿਰਾਂ ਨਾਲ ਗੱਠਜੋੜ ਕੀਤਾ ਜਾ ਰਿਹਾ ਹੈ। ਚੋਣਾਂ ਆ ਰਹੀਆਂ ਨੇ, ਵੰਨ ਸਵੰਨੀਆਂ ਚੋਣਾਂ ਨੇ, ਰੰਗ ਬਰੰਗੀਆਂ ਚੋਣਾਂ ਨੇ ਔਰ ਸਿਆਸੀ ਪਾਰਟੀਆਂ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਪਾਇਆ ਜਾ ਰਿਹਾ, ਕਿਉਂਕਿ ਅਗਲੇ ਮਹੀਨੇ ਚੋਣ ਜ਼ਾਬਤਾ ਲੱਗ ਜਾਏਗਾ। ਚੋਣ ਜ਼ਾਬਤਾ ਲੱਗਣ ਕਾਰਨ ਸਾਰੇ ਕੰਮ ਰੁਕ ਜਾਣਗੇ। ਫਿਰ ਵੀ ਸਰਕਾਰੀ ਜਿਹੜੀਆਂ ਫਾਈਲਾਂ ਨੇ ਉਹਨਾਂ ਨੂੰ ਪਹੀਏ ਲੱਗ ਗਏ ਨੇ। ਪਾਰਟੀਆਂ ਦੇ ਵਿੱਚ ਵੀ ਵੰਨ ਸਵੰਨੇ ਲੋਕ ਆਉਣ ਜਾਣ ਲੱਗੇ ਨੇ। ਔਰ 30 ਮਾਰ ਖਾਂ ਅੱਜ ਨਾਮੇ 'ਚ ਕੀ ਕਹਿੰਦਾ, ਆਓ ਤੁਹਾਨੂੰ ਸੁਣਾਈਏ। ਉਹ ਕਹਿੰਦਾ ਹੈ ਕਿ ਆਈਆਂ ਚੋਣਾਂ ਤਾਂ ਚੱਲਣ ਹਨ ਕੰਮ ਲੱਗੇ, ਰੁਲੀ ਫਾਈਲ ਆ ਅੱਗੇ ਵੱਲ ਤੁਰੀ ਬੇਲੀ। ਆਈਆਂ ਚੋਣਾਂ ਤਾਂ ਚੱਲਣ ਹਨ ਕੰਮ ਲੱਗੇ, ਰੁਕੀ ਫਾਈਲ ਆ ਅੱਗੇ ਵੱਲ ਤੁਰੀ ਬੇਲੀ। ਹੋ ਗਿਆ ਕੰਮ ਸਭ ਮੰਗੇ ਸਰਕਾਰ ਛੇਤੀ, ਲੱਗਦੀ ਸੁਸਤੀ ਸਰਕਾਰ ਨੂੰ ਬੁਰੀ ਬੇਲੀ। ਆਪਸ ਵਿੱਚ ਮਿਲਾ ਲਈ ਅੱਖ ਚੋਰਾਂ, ਕਿਤਿਓਂ ਕਿੱਧਰ ਆ ਫੇਰਨੀ ਛੁਰੀ ਬੇਲੀ। ਆਪਸ ਵਿੱਚ ਮਿਲਾ ਲਈ ਅੱਖ ਚੋਰਾਂ, ਕਿਤਿਓਂ ਕਿੱਧਰ ਆ ਫੇਰਨੀ ਛੁਰੀ ਬੇਲੀ। ਟਾਲਣੀ ਕਿਵੇਂ ਹੈ ਸਰਕਾਰ ਸਿਰਫ ਗੱਲੀਂ ਬਾਤੀਂ, ਫੁਰਨੇ ਸਿਖਰ ਦੇ ਜਾਂਦੇ ਨੇ ਖੁਰੀ ਬੇਲੀ। ਟਾਲਣੀ ਕਿਵੇਂ ਸਰਕਾਰ ਹੈ ਗੱਲੀਂ ਬਾਤੀਂ, ਫੁਰਨੇ ਸਿਖਰ ਦੇ ਜਾਂਦੇ ਨੇ ਫਰੀ ਬੇਲੀ। ਲਾਗੀ ਵਾਂਗ ਨਾ ਜਦੋਂ ਤੱਕ ਲਾਗ ਮਿਲਦਾ, ਕਾਗਜ਼ ਫੈਲ ਦੇ ਨਾਲ ਨਹੀਂ ਜੋੜੀਏ ਨਾ। ਲਾਗੀ ਵਾਂਗ ਨਾ ਜਦੋਂ ਤੱਕ ਲਾਗ ਮਿਲਦਾ, ਕਾਗਜ਼ ਫਾਈਲ ਦੇ ਨਾਲ ਹੀ ਜੋੜੀਏ ਨਾ। ਆਉਂਦਾ ਫੰਡ ਤਾਂ ਕਦੀ ਉਹ ਰੋਕੀਏ ਨਾ, ਆਖਾ ਮੋੜੀਏ ਪਰ ਡੱਕਾ ਤੋੜੀਏ ਨਾ। ਆਉਂਦਾ ਫੰਡ ਤਾਂ ਕਦੀ ਵੀ ਰੋਕੀਏ ਨਾ, ਆਖਾ ਮੋੜੀਏ ਪਰ ਡੱਕਾ ਤੋੜੀਏ ਨਾ। ਇਹ ਕਹਿ ਰਿਹਾ ਸੀ ਅੱਜ ਨਾਮਾ ਵਿੱਚ 30 ਮਾਰ ਖਾਂ। ਖਬਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ ਰਹੀ ਹੈ। ਪੰਜਾਬ ਦੇ ਜੇਲ੍ਹਾਂ ਬਾਰੇ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਐਲਾਨ ਹੈ ਕਿ ਜੇਲ੍ਹਾਂ 'ਚ ਬੰਦੀ ਕੈਦੀ ਹੁਣ ਰੋਜ਼ਾਨਾ ਆਪਣੇ ਘਰ ਜਾਂ ਆਪਣੇ ਵਕੀਲ ਨਾਲ 10 ਮਿੰਟ ਟੈਲੀਫੋਨ ਤੇ ਗੱਲਬਾਤ ਕਰ ਸਕਣਗੇ। ਇਸ ਲਈ ਜੇਲ੍ਹਾਂ ਵਿੱਚ ਨਵੇਂ PCO ਲਾਏ ਜਾਣਗੇ। ਅੰਮ੍ਰਿਤਸਰ ਦੀ ਕੇਂਦਰੀ ਸੁਧਾਰ ਘਰ ਜੇਲ੍ਹ 'ਚ ਔਰ ਲਾਇਬ੍ਰੇਰੀ ਦਾ ਉਦਘਾਟਨ ਵੀ ਕੀਤਾ ਗਿਆ। ਉਹਨਾਂ ਖੁਲਾਸਾ ਕੀਤਾ ਕਿ ਜੇਲ੍ਹਾਂ 'ਚ ਬੰਦ ਕੈਦੀਆਂ ਨੂੰ ਆਪਣੇ ਘਰ ਜਾਂ ਵਕੀਲ ਨਾਲ ਗੱਲਬਾਤ ਕਰਨ ਦੀ ਸਹੂਲਤ ਦਿੱਤੀ ਜਾ ਰਹੀ ਹੈ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ।
ਕੀ ਵਾਪਰਿਆ ਹੈ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਚੰਡੀਗੜ੍ਹ ਤੋਂ ਖਬਰ, Shromni Akali dal ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਕੇਂਦਰ ਵੱਲੋਂ ਕਿਸਾਨਾਂ ਨੂੰ 6000 ਰੁਪਏ ਪ੍ਰਤੀ ਸਾਲ ਦੇਣ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਕੇਂਦਰ ਨੂੰ ਅਪੀਲ ਕੀਤੀ ਕਿ ਇਸ ਰਾਸ਼ੀ ਨੂੰ ਵਧਾ ਕੇ 12,000 ਰੁਪਏ ਸਾਲਾਨਾ ਕੀਤਾ ਜਾਏ। ਅਕਾਲੀ ਦਲ ਨੇ ਕਿਹਾ ਕਿ ਇਹ ਸਕੀਮ ਖੇਤ ਮਜ਼ਦੂਰਾਂ ਲਈ ਵੀ ਲਾਗੂ ਕੀਤੀ ਜਾਏ। ਪਾਰਟੀ ਦੇ ਪ੍ਰਧਾਨ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਮੀਟਿੰਗ 'ਚ ਕੇਂਦਰ ਸਰਕਾਰ ਨੂੰ ਕਿਸਾਨਾਂ ਨੂੰ ਹੋਰ ਪੈਸਾ ਦੇਣ ਦੀ ਵੀ ਮੰਗ ਰੱਖੀ ਗਈ। ਉੱਥੇ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਉਹ ਵੀ ਕੇਂਦਰ ਸਰਕਾਰ ਦੇ ਬਰਾਬਰ ਰਾਸ਼ੀ ਸਿੱਧੇ ਤੌਰ ਉੱਤੇ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਦੇਵੇ। ਅਕਾਲੀ ਦਲ ਨੇ ਬੁਲਾਰੇ ਚਰਨ ਬੈਂਸ ਨੇ ਕਿਹਾ ਕਿ ਜਲਦੀ ਹੀ ਪਾਰਟੀ ਤੇ ਸੰਸਦ ਮੈਂਬਰਾਂ ਦਾ ਇੱਕ ਵਫਦ ਕੇਂਦਰੀ ਵਿੱਤ ਮੰਤਰੀ ਨੂੰ ਮਿਲਣ ਦਿੱਲੀ ਜਾ ਰਿਹਾ ਹੈ। ਕੇਂਦਰ ਸਰਕਾਰ ਨੇ ਭਾਰਤੀ ਖੁਰਾਕ ਨਿਗਮ FCI ਰਾਹੀਂ ਪੰਜਾਬ 'ਚੋਂ ਵੱਧ ਅਨਾਜ ਖਰੀਦਣ ਦੀ ਮੰਗ ਠੁਕਰਾ ਦਿੱਤੀ ਹੈ। ਸੂਬਾ ਸਰਕਾਰ ਨੂੰ ਦਿੱਤੇ ਇਸ ਜਵਾਬ ਰਾਹੀਂ ਕੇਂਦਰ ਨੇ ਅਨਾਜ ਦੀ ਖਰੀਦ ਦੇ ਮਾਮਲੇ 'ਚ ਪਿੱਛੇ ਹਟਣ ਦੇ ਸੰਕੇਤ ਵੀ ਸਪਸ਼ਟ ਤੌਰ ਤੇ ਦਿੱਤੇ ਨੇ। ਖਬਰ ਲਾਹੌਰੋਂ ਹੈ। ਪਾਕਿਸਤਾਨ ਦੇ ਵਿਦੇਸ਼ ਮੰਤਰੀ ਸ਼ਾਹ ਮੁਹੰਮਦ ਕੁਰੈਸ਼ੀ ਦਾ ਕਹਿਣਾ ਹੈ ਕਿ ਉਹਨਾਂ ਦੇ ਮੁਲਕ ਦਾ ਭਾਰਤ ਦੇ ਅੰਦਰੂਨੀ ਮਾਮਲਿਆਂ 'ਚ ਦਖਲ ਦੇਣ ਦਾ ਭੋਰਾ ਭਰ ਵੀ ਇਰਾਦਾ ਨਹੀਂ ਅਤੇ ਨਵੀਂ ਦਿੱਲੀ ਨੂੰ ਕਸ਼ਮੀਰੀ ਵੱਖਵਾਦੀ ਆਗੂ ਮੀਰ ਵਾਇਜ਼ ਉਮਰ ਫਾਰੂਕ ਨਾਲ ਉਹਨਾਂ ਦੇ ਟੈਲੀਫੋਨ ਤੇ ਹੋਈ ਗੱਲਬਾਤ ਨੂੰ ਮੁੱਦਾ ਨਹੀਂ ਬਣਾਉਣਾ ਚਾਹੀਦਾ। ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਫਰਵਰੀ ਦਾ ਹੁਣ ਪਹਿਲਾ ਮਹੀਨਾ ਚੱਲ ਰਿਹਾ ਹੈ ਤੇ ਪੰਜਾਬ ਦੇ ਵਿੱਚ ਹੌਲੀ-ਹੌਲੀ ਠੰਡ ਜਿਹੜੀ ਹੈ ਉਹ ਪੈਰ ਜਿਹੜੇ ਪਸਾਰ ਚੁੱਕੀ ਸੀ, ਹੁਣ ਉਹ ਵਾਪਸ ਪਰਤਣ ਦੀ ਤਿਆਰੀ ਕਰ ਰਹੀ ਹੈ। ਪ੍ਰਵਾਸੀ ਪੰਛੀ ਵੀ ਕਈ ਜਲਗਾਹਾਂ ਉੱਤੇ ਆਏ ਹੋਏ ਨੇ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਕਈ ਹਿੱਸਿਆਂ 'ਚ ਧੁੰਦ ਪੈਂਦੀ ਹੈ। ਅੱਜ ਚੰਡੀਗੜ੍ਹ ਵਿੱਚ ਧੁੰਦ ਸਵੇਰੇ ਸਵੇਰੇ ਪਈ, 2 ਦਿਨ ਗਹਿ ਗਟੀ ਧੁੰਦ ਸੀ। ਪੰਜਾਬ ਦੇ ਵਿੱਚ ਕਈ ਥਾਈਂ ਸੜਕ ਹਾਦਸੇ ਵਾਪਰੇ ਸੰਘਣੀ ਧੁੰਦ ਕਾਰਨ ਔਰ ਮਾਛੀਵਾੜਾ ਨੇੜੇ 2 ਵਿਅਕਤੀ ਮਾਰੇ ਗਏ ਸੜਕ ਹਾਦਸੇ ਵਿੱਚ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।